ਨਿੰਦੋ ਮਿੰਦੋ ਸਗੀਆਂ ਭੈਣਾਂ ਦਿਓਰ ਜੇਠ ਨੂੰ ਵਿਆਹੀਆਂ।
ਬੱਲੇ।
ਨੀ ਦਿਓਰ ਤਾਂ ਕਹਿੰਦਾ ਮੇਰੀ ਸੋਹਣੀ, ਨੀ ਦਿਓਰ ਤਾਂ ਕਹਿੰਦਾ ਮੇਰੀ ਸੋਹਣੀ, ਨੀ ਜੇਠ ਕਰੇ ਚਤਰਾਈਆਂ ਸੋਹਣੀ ਮਹਿਬੂਬ ਨੂੰ ਪੱਗਾਂ ਮੇਚਣਾ।
ਬੱਲੇ। ਆਈਆਂ ਸੋਹਣੀ ਮਹਿਬੂਬ ਨੂੰ ਪੱਗਾਂ ਵੇਚਣਾ ਆਈਆਂ ਸੋਹਣੀ।
ਹੋ ਤੇਲੇ ਦੀ ਮੈਂ ਰੂਪ ਸਿਆਈ, ਤੇਲੇ ਦੀ ਮੈਂ ਰੂਪ ਸਿਆਈ, ਉਹ ਵੀ ਚੜ ਗਈ ਛੱਤੇ।
ਬੱਲੇ।
ਹੋ ਤੇਲੇ ਦੀ ਮੈਂ ਰੂਪ ਸਿਆਈ, ਉਹ ਵੀ ਚੜ ਗਈ ਛੱਤੇ। ਵੇਖੋ ਨੀ ਮੇਰੀ ਹਾਣ ਦੀ ਓ ਮੇਰਾ ਜੇਠ ਕੂਣੀਆਂ ਵੱਟੇ।
ਨੱਚਿਆ ਕਰੋ, ਨੱਚਿਆ ਕਰੋ।
ਤਾਵੇ ਤਾਵੇ ਡੱਬੂ ਕੁੱਤਾ ਲੰਬੜਾਂ ਦਾ ਸ਼ਾਹੂਕਾਰ ਦੀ ਕੁੜੀ ਕੱਢ ਲਿਆਵੇ।
ਬੱਲੇ।
ਹੋ ਡੱਬੂ ਕੁੱਤਾ ਲੰਬੜਾਂ ਦਾ ਸ਼ਾਹੂਕਾਰ ਦੀ ਕੁੜੀ ਕੱਢ ਲਿਆਵੇ। ਕੱਢਣੀ ਸੀ ਵੱਡੇ ਸਾਹਿਬ ਦੀ, ਹੋ ਕੱਢਣੀ ਸੀ ਵੱਡੇ ਸਾਹਿਬ ਦੀ, ਜਿਹੜਾ ਲੰਮੀਆਂ ਤਰੀਕਾਂ ਪਾਵੇ।
ਬੱਲੇ।
ਬੱਲੇ।
ਹੋ ਗੱਡੀ ਅਸੀਂ ਉਹ ਚੜਨਾ, ਹੋ ਗੱਡੀ ਅਸੀਂ ਉਹ ਚੜਨਾ ਜਿਹੜੀ ਧੁਰ ਬੰਗਲੇ ਨੂੰ ਜਾਵੇ।
ਬੱਲੇ।
ਉੱਥੇ ਕੀ ਵਿਕਦੇ? ਛਾਂਟ ਲੈ ਪਤਲੀਏ ਨਾਰੇ ਗੱਭਰੂ ਮੁੱਲ ਵਿਕਦੇ। ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੱਲੀਆਂ ਭਈ ਉੱਥੋਂ ਦੇ ਦੋ ਬਲਦ ਸੁਣੀ ਦੇ।
ਬੱਲੇ।
ਓਏ ਉੱਥੋਂ ਦੇ ਦੋ ਬਲਦ ਸੁਣੀ ਦੇ, ਗਲ ਵਿੱਚ ਜਨਾ ਦੇ ਟੱਲੀਆਂ ਬਈ ਭੱਜ ਭੱਜ ਕੇ ਉਹ ਮੱਕੀ ਬੀਜਣਾ।
ਬੱਲੇ।
ਹੋ ਭੱਜ ਭੱਜ ਕੇ ਉਹ ਮੱਕੀ ਬੀਜਣ, ਗੱਠ ਗੱਠ ਲੱਗੀਆਂ ਛੱਲੀਆਂ, ਮੇਲਾ ਮੁਕਤਸਰ ਦਾ। ਦੋ ਮੁਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ। ਸੁੱਤੀ ਪਈ ਦਾ ਖੜ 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 ਕੇ ਮੰਜਾ, ਅੱਧੀ ਰਾਤ ਨੂੰ ਸੁੱਤੀ ਪਈ ਦਾ ਖੜ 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 ਕੇ ਮੰਜਾ।
ਬੱਲੇ।
ਨੀ ਇਹ ਮੰਜੇ ਥੱਲੇ ਕੌਣ ਭਾਬੀ ਦੀ ਆਵਾਜ਼ ਗਿਆ, ਮੰਜੇ ਥੱਲੇ ਕੌਣ ਭਾਬੀ ਦੀ ਆਵਾਜ਼ ਗਿਆ।
ਤੇਰੇ ਮੰਜੇ ਥੱਲੇ ਕੌਣ ਭਾਬੀ ਦੀ ਆਵਾਜ਼।
ਹੋ ਮੇਰਾ ਤਾਂ ਮਾਹੀ ਉੱਚਾ ਲੰਮਾ, ਹੋ ਮੇਰਾ ਤਾਂ ਮਾਹੀ ਉੱਚਾ ਲੰਮਾ, ਨੀ ਇਹ ਗੱਟੂ ਜਿਹਾ ਕੌਣ ਭਾਬੀ ਦੀ ਆਵਾਜ਼ ਗਿਆ।
ਬੱਲੇ।
ਨੀ ਇਹ ਗੱਟੂ ਜਿਹਾ ਕੌਣ ਭਾਬੀ ਦੀ ਆਵਾਜ਼ ਗਿਆ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।